ਜੈਤਸਰੀ ਮਹੱਲਾ ਪੰਜਵਾ। ਸ਼ੰਤ ਪਾਧਾਣੂ ਸੰਸਾਰ।
ਹੁਣ ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਇਹ ਕਿਵੇਂ ਹੋਰ ਤਰ੍ਹਾਂ ਕੋ ਮਹੱਲਾ ਪੰਜਾਂ ਮਗਰੋਂ ਹੈ,
ਸਾਰਿਆਂ ਦੀ ਇਸਤਰੀ।
ਇਸੇ ਤਰ੍ਹਾਂ ਹੀ ਇਹਨਾਂ ਸਾਰਿਆਂ ਦੇ ਸ਼ੰਤ ਮਗਰੋਂ ਤਾਂ ਨਹੀਂ। ਅੱਛਾ ਜੀ,
ਜੈਤਸਰੀ ਸ਼ੰਤ,
ਇਹ ਬੀੜ ਚ ਭੇਦ ਹੈ ਥੋੜ੍ਹਾ ਜਿਹਾ।
ਜੈਤਸਰੀ ਸ਼ੰਤ ਮਹੱਲਾ ਪੰਜਵਾ।
ਜੈ ਸ੍ਰੀ ਰਾਗਨੀ ਸੰਤ ਮਹਾਰਾਜ ਉਚਾਰਦੇ ਪੰਜਵੇਂ ਪਾਤਸ਼ਾਹ ਵਿਰਾਗਮਈ ਉਪਦੇਸ਼ ਦਿੰਦੇ ਹਨ। ਇਹ ਜੀਵ ਨੂੰ ਜੋ ਜਿਸ ਮੋਹ 'ਚ ਲੱਗਾ ਇਹਨੂੰ ਛੁਡਾਉਣ ਵਾਸਤੇ ਉਪਦੇਸ਼ ਦੇ ਰਹੇ ਹਨ।
ਪਾਧਾਣੂ ਸੰਸਾਰ
ਹੇ ਜੀਵ, ਜਿੰਨਾ ਸਾਰਾ ਸੰਸਾਰ ਹੈ, ਇਹ ਬੀਕਾਨੇਰ ਦੀ ਬੋਲੀ ਹੈ, ਪਧਾਣੂ ਕਹਿੰਦੇ ਹਨ, ਬਟਾਊ ਕਹਿੰਦੇ ਹਨ, ਜਿਸ ਪ੍ਰਕਾਰ ਹੈ ਇਸੇ ਪ੍ਰਕਾਰ ਮਹਾਰਾਜ ਕਹਿੰਦੇ ਪਾਧਾਣੂ ਸੰਸਾਰ। ਪਾਧਾਣੂ ਰਾਹੀਆਂ ਦੀ ਨਿਆਈ ਹੈ। ਪੰਧ ਦੇ ਅੰਦਰ ਜਿਹੜਾ ਆਉਣ ਵਾਲਾ ਹੋਵੇ ਉਹ ਰਾਹੀ ਹੁੰਦਾ ਹੈ। ਇਹ ਸਾਰਾ ਸੰਸਾਰ ਪ੍ਰਧਾਨ ਰਾਹੀਆਂ ਦੀ ਨਿਆਈ ਹੈ। ਸੰਸਾਰ ਜਿਹੜਾ ਹੈ ਅਧ ਮਾਰਗ ਹੈ, ਇਸ ਵਿੱਚ ਰਾਹੀ ਹਨ ਸਾਰੇ ਜੀ ਜੰਤ।
ਗਰਬ ਅਟਿਆ,
ਇਹ ਜਿਹੜਾ ਰਾਹੀ ਆਦਮੀ ਰਸਤੇ ਤੁਰਿਆ ਜਾਂਦਾ ਹੰਕਾਰ 'ਚ ਭਰ ਜਾਵੇ, ਉਹਨੂੰ ਸੁੱਖ ਨਹੀਂ ਹੁੰਦਾ। ਇਸੇ ਪ੍ਰਕਾਰ ਇਹ ਤਾਂ ਅਧਪੰਦਾ ਹੈ ਸੰਸਾਰੋ ਵਾ, ਸੰਸਾਰ ਅਧ ਮਾਰਗ ਦੀ ਨਿਆਈ, ਇਹ ਰਾਹੀ ਜੀਵ ਹੈ। ਇਹਦੇ ਵਿੱਚ ਇਹ ਹੰਕਾਰ ਵਿੱਚ ਹੀ ਅਟਿਆ, ਆਪਦੀ ਵਿੱਦਿਆ ਦੇ ਹੰਕਾਰ 'ਚ, ਧਨ ਦੇ ਹੰਕਾਰ 'ਚ, ਆਪਦੇ ਰੂਪ ਦੇ ਹੰਕਾਰ 'ਚ ਅਟਿਆ ਭਰਿਆ ਫਿਰਦਾ ਹੈ, ਪੂਰਿਆ ਹੋਇਆ ਹੈ।
ਕਰਤੇ ਪਾਪ ਅਨੇਕ।
ਇਸ ਹੰਕਾਰ ਕਰਕੇ ਜੀਵ ਅਨੇਕ ਪ੍ਰਕਾਰ ਦੇ ਪਾਪਾਂ ਨੂੰ ਕਰਦੇ ਹਨ।
ਮਾਇਆ ਰੰਗ ਰਟਿਆ,
ਮਾਇਆ ਦੇ ਰੰਗ 'ਚ ਰੰਗੇ ਹੋਏ ਰੱਟਿਆ ਕਈ ਟੰਟੇ ਪਾਈ ਫਿਰਦੇ ਆ, ਕਦੇ ਕਿਸੇ ਨਾਲ ਕੋਈ ਰੱਟਾ ਪਾ ਲਿਆ, ਕਦੇ ਕਿਸੇ ਨਾਲ ਝਗੜਾ ਪਾ ਲਿਆ, ਹਰ ਵਕਤ ਝਗੜੇ ਪਾਈ ਰੱਖਦੇ ਆ। ਮਾਇਆ ਦੇ ਰੰਗ 'ਚ ਰੱਟਿਆ ਨਾ ਰੱਤੇ ਹੋਏ ਹੈ, ਰੰਗੇ ਹੋਏ ਚਿੱਤ ਇਹਨਾਂ ਦੇ।
ਲੋਭ ਮੋਹ ਅਭਿਮਾਨ ਬੂਡੇ।
ਲੋਭ ਪਦਾਰਥ ਦੇ ਜੋੜਨ ਦਾ ਹੈ, ਮੋਹ ਸਰੀਰਾਂ ਦੇ ਨਾਲ ਕਰਦੇ ਹੈ, ਆਪਣੇ ਗੁਣਾਂ ਦੇ ਹੰਕਾਰ 'ਚ ਡੁੱਬੇ ਹੀ ਫਿਰਦੇ ਹਨ।
ਮਰਨ ਚੀਤ ਨਾ ਆਵੇ,
ਆਪਣੇ ਮਰਨ ਦਾ ਸਮਾਂ ਇਹਨਾਂ ਅਗਿਆਨੀਆਂ ਨੂੰ ਚੇਤੇ ਨਹੀਂ ਆਉਂਦਾ, ਇੰਨੀ ਗਲਤੀ ਕਰ ਰਹੇ ਹਨ।
ਪੁੱਤਰ ਮਿੱਤਰ ਵਿਵਹਾਰ ਬਨਤਾ,
ਇਹ ਮੇਰੇ ਪੁੱਤਰ ਹੈ, ਇਹ ਮੇਰੇ ਮਿੱਤਰ ਦੋਸਤ ਹੈ, ਇਹ ਮੇਰੀ ਇਸਤਰੀ ਹੈ, ਇਹ ਮੇਰਾ ਵਿਹਾਰ ਹੈ, ਵਪਾਰ ਚੱਲਦਾ ਹੈ। ਇਸ ਪ੍ਰਕਾਰ
ਇਹ ਕਰਤ ਬਿਹਾਵੇ।
ਇਸ ਤਰ੍ਹਾਂ ਕਰਦੇ ਕਰਾਉਂਦਿਆਂ ਦੀ ਸਾਰੀ ਉਮਰ ਗੁਜ਼ਰ ਜਾਂਦੀ ਹੈ ਇਹਨਾਂ ਦੀ।
ਪੁਜ ਦਿਵਸ ਆਏ ਲਿਖੇ ਮਾਏ,
ਇਹ ਮੇਰੇ ਪੁੱਤਰ ਦਾ ਵਿਹਾਰ ਹੈ, ਮਿੱਤਰ ਦਾ ਵਿਹਾਰ ਹੈ, ਮੇਰੀ ਇਸਤਰੀ ਦਾ ਵਿਹਾਰ ਹੈ, ਇਹ ਕੰਮ ਕਰਦਿਆਂ ਦੀ ਸਾਰੀ ਉਮਰ ਗੁਜ਼ਰ ਜਾਂਦੀ ਹੈ।
ਪੁਜ ਦਿਵਸ ਆਏ ਲਿਖੇ ਮਾਏ।
ਹੇ ਮਾਏ ਸਖੀ, ਜਿਹੜੇ ਦਿਨ ਲਿਖੇ ਹੋਏ ਸੀ ਨਾ, ਮਰਨ ਲਿਖਾਏ ਮੰਡਲ ਮੈਂ ਆਏ, ਉਹ ਦਿਨ ਪੁੱਜ ਗਏ, ਪੂਰੇ ਹੋ ਗਏ, ਅਖੀਰਲੇ ਦਿਨ ਆ ਗਏ।
ਦੁਖ ਧਰਮ ਦੂਤਹਿ ਡਿਠਿਆ।
ਉਹ ਜਿਹੜੇ ਲਿਖੇ ਹੋਏ ਸੀ ਕਿ ਇੰਨੇ ਪਰਾਲਬਧ, ਇੰਨੇ ਸਾਲ, ਇੰਨੀਆਂ ਘੜੀਆਂ, ਇੰਨੇ ਦਿਨ, ਇੰਨੇ ਪਹਿਰ, ਇੰਨੇ ਸਮਾਂ ਗੁਜ਼ਰੇ ਜੀਵੇਂਗਾ, ਉਹ ਦਿਨ ਪੂਰੇ ਹੋ ਕੇ ਆ ਗਏ ਅਤੇ ਲਿਖਿਆ ਹੋਇਆ ਆ ਗਿਆ। ਤੂੰ ਮਾਇਆ ਵਿੱਚ ਜੇ ਲੱਗਾ ਹੋਇਆ ਹੈ।
ਦੁਖ ਧਰਮ ਦੂਤਹਿ ਡਿਠਿਆ।
ਜਦੋਂ ਧਰਮਦੂਤਾਂ ਨੂੰ ਦੇਖਿਆ ਉਦੋਂ ਦੁਖੀ ਹੋਇਆ, ਕਹਿੰਦਾ ਉਹ ਮੇਰੀ ਤਾਂ ਅਜੇ ਧੌਲੇ ਵੀ ਨਹੀਂ ਸੀ ਆਏ, ਅਜੇ ਜਵਾਨ ਹੀ ਉਮਰ ਸੀ, ਹੁਣੇ ਮੈਂ ਕਿਉਂ ਮਰ ਚੱਲਿਆ। ਉਦੋਂ ਬੜਾ ਦੁਖੀ ਹੋਵੇਂਗਾ, ਦੁੱਖ ਲੱਗੇਗਾ ਧਰਮ ਜਮਦੂਤਾਂ ਨੂੰ, ਧਰਮਰਾਜਿਆਂ ਦੇ ਦੂਤਾਂ ਨੂੰ ਵੇਖ ਕੇ, ਅਜਰਾਈਲ, ਨੇਕਾਈਲ, ਮੇਕਾਈਲ ਆਦਿਕਾਂ ਨੂੰ ਦੇਖਣੇ ਕਰਕੇ।
ਕਿਰਤ ਕਰਮ ਨਾ ਮਿਟੈ ਨਾਨਕ।
ਜੋ ਕੀਤੇ ਹੋਏ ਤਾਂ ਕਰਮ ਹੈ, ਉਹ ਤੇਰੇ ਸਕਾਮ ਕਰਮ ਜਾਂ ਨਖਿੱਧ ਕਰਮ, ਉਹ ਤੇਰੇ ਪਾਸੋਂ ਕੀਤੇ ਹੋਏ ਭੋਗਣੇ ਪੈਣਗੇ, ਮਿਟ ਨਹੀਂ ਸਕਦੇ ਹਨ। ਗੁਰੂ ਸਾਹਿਬ ਜੀ ਕਹਿੰਦੇ ਹਨ,
ਹਰ ਨਾਮ ਧਨ ਨਹੀਂ ਖੱਟਿਆ।
ਜੇ ਸਤਿਗੁਰਾਂ ਦੇ ਪਾਸੋਂ ਪਰਮੇਸ਼ਰ ਦੇ ਨਾਮ ਰੂਪੀ ਧਨ ਨੂੰ ਖੱਟ ਲੈਂਦਾ ਤਾਂ ਤੇਰੇ ਕੀਤੇ ਹੋਏ ਮਾੜੇ ਕਰਮ ਮਿਟ ਜਾਂਦੇ। ਤੈਂ ਮਿਟਾਉਣ ਦਾ ਯਤਨ ਕੀਤਾ ਹੀ ਨਹੀਂ ਕੋਈ ਭਾਈ, ਪਰਮੇਸ਼ਰ ਦੇ ਨਾਮ ਧਨ ਨੂੰ ਇਕੱਤਰ ਨਹੀਂ ਕੀਤਾ ਹੈ ਸੰਗਤ 'ਚ ਮਿਲ ਕਰਕੇ।
ਉਦਮ ਕਰਹਿ ਅਨੇਕ।
ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਨੇ, ਇਸ ਕਰਕੇ ਕੀਤੇ ਹੋਏ ਕਰਮ ਨਹੀਂ ਮਿਟਦੇ, ਭੋਗਣੇ ਪੈਣਗੇ।
ਉਦਮ ਕਰਹਿ ਅਨੇਕ।
ਅਨੇਕ ਪ੍ਰਕਾਰ ਦੇ ਜੀਵ ਤੂੰ ਉੱਦਮ ਕਰਦਾ ਰਹਿਣਾ ਹੈ, ਨੌਕਰੀ ਟੋਕਰੀ ਆਦਿ ਕਮਾਉਣ ਦੇ, ਅਨੇਕ ਤਰ੍ਹਾਂ ਦੇ ਕਿਸੇ ਦੇ ਚਾਕਰੀ ਕਰਨੀ, ਵਪਾਰ ਕਰਨਾ, ਦੁਕਾਨ ਕਰਨੀ, ਖੇਤੀ ਕਰਨੀ, ਅਨੇਕ ਪ੍ਰਕਾਰ ਦੇ ਉੱਦਮ ਕਰਦਾ ਹੈ।
ਹਰ ਨਾਮ ਨਾ ਗਾਵਹੀ।
ਇਸੇ ਪ੍ਰਕਾਰ ਪਰਮੇਸ਼ਰ ਦੇ ਨਾਮ ਦੇ ਉੱਦਮ ਜਪਣ ਦਾ ਨਹੀਂ ਕਰਦਾ, ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਨਹੀਂ ਗਾਉਣਾ ਹੈ ਤੂੰ।
ਭਰਮਹਿ ਜੂਨ ਅਸੰਖ।
ਇਸ ਕਰਕੇ ਪਿਆਰਿਆਂ, ਅਣਗਿਣਤ ਜਨਮਾਂ 'ਚ ਪਿੱਛੇ ਭਰਮਦਾ ਆਇਆ ਹੈ ਜੂਨਾਂ 'ਚ। ਅੱਗੇ ਵਾਸਤੇ ਵੀ ਕਿਹੜਾ ਤੈਂ ਜੂਨਾਂ ਤੋਂ ਬਚਣ ਵਾਸਤੇ ਕੋਈ ਤਰੀਕਾ ਕੀਤਾ ਹੈ? ਜੂਨਾਂ 'ਚ ਭਰਮਦਾ ਰਹੇਗਾ ਅਣਗਿਣਤੀ।
ਮਰ ਜਨਮਹਿ ਆਵਹੀ।
ਕਈ ਵਾਰੀ ਮੌਤ ਨੂੰ ਮਾਰਿਆ, ਫਿਰ ਵਾਸ਼ਨਾ ਬੱਧਾ ਜੰਮਿਆ ਹੈ। ਇਸ ਤਰ੍ਹਾਂ ਗਾਹਾਂ ਨੂੰ ਵੀ ਇਹ ਹਲਟ ਦੀਆਂ ਟਿੰਡਾਂ ਵਾਂਗੂ ਆਉਂਦਾ ਜਾਂਦਾ ਹੀ ਰਹੇਗਾ।
ਪਸ਼ੂ ਪੰਖੀ ਸੈਲ ਤਰਵਰ।
ਹਰ ਵਾਰੀ ਮਨੁੱਖ ਦੇਹ ਨਹੀਂ ਤੈਨੂੰ ਮਿਲਣੀ, ਕਦੇ ਪਸ਼ੂਆਂ ਦੀ ਦੇਹ ਵਿੱਚ ਪੈ ਗਿਆ, ਕਦੇ ਪੰਛੀਆਂ ਦੀ ਦੇਹ ਵਿੱਚ ਪੈ ਗਿਆ, ਕਦੇ ਪੱਥਰਾਂ ਪਹਾੜਾਂ ਦੀ, ਕਈ ਜਨਮ ਸੈਲ ਗਿਰ ਕਰਿਆ, ਪਹਾੜਾਂ ਦੀ ਜੂਨ ਵਿੱਚ ਪੈ ਗਿਆ, ਕਦੇ ਬਿਰਛ ਬਣ ਕੇ ਇਸ ਪ੍ਰਕਾਰ ਬਿਰਛ ਬਣਦਾ ਰਿਹਾ।
ਗਣਤ ਕਛੂ ਨਾ ਆਵੇ।
ਉਹ ਜੂਨਾਂ ਦੀ ਗਿਣਤ ਨਹੀਂ ਕੁਛ ਆ ਸਕਦੀ, ਇਹਨੇ ਜਨਮ ਤੈਂ ਧਾਰੇ ਐ।
ਬੀਜ ਬੋਵਸ ਭੋਗ ਭੋਗਹਿ।
ਇਹ ਭਾਈ ਜਿਹੜੇ ਤੂੰ ਭੋਗਾਂ ਨੂੰ ਭੋਗਦਾ, ਇਹ ਜਨਮਾਂ ਦੇ ਬੀਜ ਬੀਜ ਰਿਹਾ ਹੈ। ਜਿੰਨੇ ਭੋਗ ਭੋਗਦਾ ਓਨੇ ਜਨਮ ਤੈਨੂੰ ਧਾਰਨੇ ਪੈਣਗੇ। ਇਸ ਦੀ ਹਾਲਤ ਹੈ ਤੇਰੀ, ਤੂੰ ਤਿਆਗ ਨਹੀਂ ਕਰਦਾ ਹੈ ਇਹਨਾਂ ਵਿਸ਼ਿਆਂ ਦਾ।
ਕੀਆ ਆਪਣਾ ਪਾਵੇ।
ਆਪਦੇ ਕੀਤੇ ਕਰਮ ਦਾ ਫਲ ਜ਼ਰੂਰ ਪਾਉਣਾ ਪਵੇਗਾ, ਤੇਰੀ ਹਾਲਤ ਹੋਵੇਗੀ।
ਰਤਨ ਜਨਮ ਹਾਰੰਤ ਜੂਐ,
ਇਹ ਰਤਨ ਵਰਗਾ ਮਨੁੱਖਾ ਜਨਮ ਤੈਨੂੰ ਮਿਲਿਆ ਸੀ, ਤੂੰ ਵਿਸ਼ਿਆਂ ਰੂਪੀ ਜੂਏ 'ਚ ਹਾਰੀ ਜਾਂਦਾ ਹੈ, ਕੋਈ ਦੇਖਣ 'ਚ, ਕੋਈ ਸੁੰਘਣ 'ਚ, ਕੋਈ ਸਪਰਸ਼ ਵਿੱਚ ਇਹ ਆਪਣਾ ਸਮਾਂ ਬਤੀਤ ਕਰੀ ਜਾਂਦਾ ਹੈ। ਇਉਂ ਰਤਨ ਵਰਗਾ ਜਨਮ ਜੂਏ, ਵਿਸ਼ਿਆਂ ਦੇ ਜੂਏ 'ਚ ਹਾਰ ਰਿਹਾ ਹੈ।
ਪ੍ਰਭੂ ਆਪ ਨਾ ਭਾਵਹੀ।
ਤੈਨੂੰ ਆਪ ਨਹੀਂ ਵਾਹਿਗੁਰੂ ਭਾਉਂਦਾ ਤੇ ਪਰਮੇਸ਼ਰ ਨੂੰ ਤੂੰ ਕਿਵੇਂ ਭਾਵੇਂਗਾ? ਤੇਰੇ ਅੰਦਰ ਵਾਹਿਗੁਰੂ ਦੀ ਭਾਵਨਾ ਨਹੀਂ ਹੈ ਆਪਣੇ ਆਪ ਦੇ ਅੰਦਰ, ਇਸ ਕਰਕੇ ਤੂੰ ਵੀ ਮਹਾਰਾਜ ਨੂੰ ਨਹੀਂ ਭਾਉਂਦਾ ਹੈ ਆਪ।
ਬਿਨਵੰਤ ਨਾਨਕ ਭਰਮ ਹੈ ਪਰਮਾਇਆ,
ਬੇਨਤੀ ਪੂਰਵਕ ਸਤਿਗੁਰੂ ਜੀ ਫਰਮਾਏ,
ਭਰਮ ਹੈ ਪਰਮਾਏ।
ਬੇਨਤੀ ਪੂਰਵਕ ਮਹਾਰਾਜ ਸਾਹਿਬ ਕਹਿੰਦੇ ਨੇ, ਹੇ ਜੀਵ, ਇਉਂ ਜੂਨਾਂ ਦੇ ਭਰਮਾਏ ਹੋਏ, ਵਾਸ਼ਨਾ ਦੇ ਬੱਧੇ ਹੋਏ ਜੂਨਾਂ 'ਚ ਭਰਮਦੇ ਹੋ ਤੁਸੀਂ।
ਖਿਨ ਏਕ ਟਿਕਣ ਨਾ ਪਾਵਹੀ।
ਇੱਕ ਖਿੰਨ ਮਾਤਰ ਵੀ ਤੁਹਾਡਾ ਚਿੱਤ ਟਿਕਾਣਾ ਨਹੀਂ ਪਾਉਂਦਾ, ਕਦੇ ਵੀ ਟਿਕਣਾ ਨਹੀਂ ਪਾਉਂਦਾ। ਸੰਗਤ 'ਚ ਬੈਠ ਕੇ ਵੀ ਮਨ ਨੂੰ ਟਿਕਾਉਂਦੇ ਨਹੀਂ ਹੋ, ਕਦੇ ਆਲਸ ਆ ਜਾਂਦੀ ਹੈ, ਕਦੇ ਚਿਤਵਣੀਆਂ 'ਚ ਪੈ ਜਾਂਦੇ ਹੋ। ਇਹ ਖਿੰਨ ਮਾਤਰ ਵੀ ਤੁਹਾਡੇ ਇਹ ਜੀਵਨ ਟਿਕਣ 'ਚ ਨਹੀਂ ਆਉਂਦਾ, ਵਾਰ-ਵਾਰ ਵਾਸ਼ਨਾ ਵਧੇ ਜੂਨਾਂ 'ਚ ਹੀ ਭਟਕਦੇ ਫਿਰਦੇ ਹੋ। ਖਿੰਨ ਏਕ ਟਿਕਣ ਨਾ ਪਾਵੀ ਹੈ,
ਜੋਬਨ ਗਿਆ ਖਿਨ ਏਕ ਟਿਕਣ ਨਾ ਪਾਵਹੀ।
ਪਾ ਨਹੀਂ ਪਾਵੀ ਹੈ ਨਾ ਪਾਠ ਜੀ ਸਾਰੇ ਪੋਥੀਆਂ ਨੇ। ਖਿੰਨ ਮਾਤਰ ਵੀ ਟਿਕਣਾ ਨਹੀਂ ਜੂਨਾਂ 'ਚ ਪਾਉਂਦੇ ਜਿੱਥੇ ਜਿੱਥੇ ਜਾਂਦੇ ਹੋ।
ਜੋਬਨ ਗਿਆ ਬਤੀਤ,
ਹੁਣ ਜੋਬਨ ਯੁਵਾ ਅਵਸਥਾ ਵੀ ਗੁਜ਼ਰ ਗਿਆ ਸਮਾਂ ਜਿਹੜਾ ਜਵਾਨੀ ਦਾ।
ਜਰ ਮਲ ਬੈਠੀਆ।
ਹੁਣ ਇਹ ਬੁਢੇਪਾ ਜਿਹੜਾ ਹੈ ਮੱਲ ਪਹਿਲਵਾਨ ਵਾਂਗੂ ਤੈਨੂੰ ਮੱਲ ਕੇ ਬੈਠ ਗਿਆ ਹੈ।
ਕਰ ਕੰਪ ਹੈ ਸਿਰ ਡੋਲ,
ਇਹ ਮਲਕਾ ਰਾਣੀ ਬੁਢੇਪਾ ਰੂਪ ਆ ਗਈ ਹੈ ਅਤੇ ਚਿੱਟੇ ਕੇਸ ਰੂਪੀ ਇਹਦੇ ਵਿੱਚ ਸੁੰਦਰ ਚੌਰ ਹੋ ਰਿਹਾ ਹੈ। ਇਹ ਖਾਂਸੀ ਰੂਪ ਗਿੱਦੜੀ ਇਸ ਬਿਰਧ ਅਵਸਥਾ ਦੇ ਵਿੱਚ ਤੰਗ ਕਰਦੀ ਹੈ। ਇਸ ਪ੍ਰਕਾਰ ਇਹ ਜਰ ਬੁਢੇਪਾ ਰੂਪੀ ਮਲਕਾ ਇਹ ਮੱਲ ਕੇ ਬੈਠ ਗਈ ਹੈ ਤੇਰੇ ਜੀਵਨ ਨੂੰ।
ਕਰ ਕੰਪ ਹੈ ਸਿਰ ਡੋਲ।
ਹੱਥ ਕੰਬਣ ਲੱਗ ਜਾਂਦੇ ਹੈ, ਸਿਰ ਡੋਲਣ ਲੱਗ ਜਾਂਦਾ ਹੈ,
ਨੈਣ ਨਾ ਡੀਠਿਆ,
ਨੇਤਰਾਂ ਦੇ ਨਾਲ ਪੂਰਾ ਨਿਗਾਹ ਨਾਲ ਦੇਖਿਆ ਨਹੀਂ ਜਾਂਦਾ ਹੈ, ਚਿਹਰੇ ਨੂੰ ਸਿਆਣ ਨਹੀਂ ਸਕਦਾ ਕਿਸੇ ਦੇ ਨੂੰ ਤੂੰ।
ਨਹਿ ਨੈਣ ਦੀਸੈ ਬਿਨ ਭਜਨ ਈਸੈ।
ਹੁਣ ਦੇਖੋ ਅੱਖਾਂ 'ਚ ਵੀ ਥੋੜ੍ਹਾ ਦਿਸਣ ਲੱਗ ਗਿਆ, ਨੇਤਰਾਂ 'ਚ ਪੂਰਾ ਨਹੀਂ ਦਿਸਦਾ। ਅਜੇ ਵੀ ਈਸ਼ਰ ਪਰਮੇਸ਼ਰ ਦੇ ਭਜਨ ਤੋਂ ਬਿਨਾਂ ਹੀ ਤੁਰਿਆ ਫਿਰਦਾ, ਕਦੇ ਪਰਮੇਸ਼ਰ ਦਾ ਭਜਨ ਨਹੀਂ ਕਰਦਾ। ਜ਼ਿੰਦਗੀ ਹਾਰ ਚੱਲਿਆ ਹੈ ਤੂੰ, ਬਿਰਧ ਅਵਸਥਾ 'ਚ ਵੀ ਭਜਨ ਨਹੀਂ ਕਰਦਾ ਹੈ।
ਛੋੜ ਮਾਇਆ ਚਾਲਿਆ,
ਜਿਸ ਮਾਇਆ ਨੂੰ ਤੂੰ ਆਪਣੀ ਮੰਨੀ ਬੈਠਾ ਸੀ, ਉਹ ਮਾਇਆ ਨੂੰ ਵੀ ਬੰਦਿਆ ਛੱਡ ਕੇ ਦੁਨੀਆ ਤੋਂ ਕੂਚ ਕਰਕੇ ਚੱਲ ਪਿਆ ਹੁਣ ਤੂੰ।
ਕਹਿਆ ਨਾ ਮਾਨਹਿ ਸਿਰ ਖਾਕ ਛੰਨ ਹੈ।
ਜਿਨ੍ਹਾਂ ਪੁੱਤਰਾਂ ਪੋਤਰਿਆਂ ਵਾਸਤੇ ਤੂੰ ਕਮਾਈਆਂ ਕਰ ਕਰਕੇ, ਟੋਕਰੀਆਂ ਵਾਹ ਵਾਹ ਕੇ, ਨੌਕਰੀਆਂ ਕਰਕੇ, ਮਿਹਨਤਾਂ ਕਰ ਕਰਕੇ ਕਮਾ ਕੇ ਦਿੱਤਾ ਸੀ, ਉਹ ਤੇਰੇ ਪੁੱਤ ਪੋਤੇ ਕਿਹਾ ਨਹੀਂ ਤੇਰਾ ਮੰਨਦੇ ਹਨ।
ਸਿਰ ਖਾਕ ਛਾਨਹਿ।
ਜੇ ਤੂੰ ਕਹਿੰਦਾ ਓਏ ਮੇਰੇ ਆਖੇ ਲੱਗਦੇ, ਸਿਰ 'ਚ ਸੁਆਹ ਪਾਉਂਦੇ, ਕਹਿੰਦੇ ਬਥੇਰੀਆਂ ਤਾਂ ਚਲਾ ਲਈਆਂ ਆਪਦੀਆਂ, ਹੁਣ ਸਾਡੀ ਨਹੀਂ ਵਾਰੀ ਚੱਲਣ ਦੇਣੀ, ਤੇਰਾ ਤੂੰ ਬੈਠਾ ਰਹੋ, ਬਥੇਰੀ ਆਪਣੀ ਵਰਤਾ ਚੁੱਕਾ, ਆਪਦੀ ਮਰਜ਼ੀ ਅਸੀਂ ਕਰਾਂਗੇ। ਇਉਂ ਕਿਹਾ ਨਹੀਂ ਮੰਨਦੇ, ਸਿਰ 'ਚ ਤੇਰੇ ਲਾਹਣਤਾਂ ਦੀ ਖਾਕ ਛਾਣ ਜਾਂਦੇ ਹਨ।
ਜਿਨ ਸੰਗ ਮਨ ਤਨ ਜਾਲਿਆ।
ਜਿਨ੍ਹਾਂ ਦੇ ਸੰਗਤ ਮੋਹ ਵਿੱਚ ਪੈ ਕੇ ਤੇ ਆਪਣੇ ਮਨ ਨੂੰ ਵੀ ਸਾਰੀ ਜ਼ਿੰਦਗੀ ਨੂੰ ਤੇ ਤਨ ਨੂੰ ਵੀ ਜਾਲ ਲਿਆ, ਔਗਣ ਕਰ ਕਰਕੇ ਇਹਨਾਂ ਦੀ ਪਾਲਣਾ ਪੋਸਣਾ 'ਚ ਲੱਗਾ ਹੋਇਆ ਹੈ, ਉਸ ਸੰਬੰਧੀ ਤੇਰੇ ਇਹੋ ਜਿਹੇ ਹੈ। ਇੱਕ ਮਹਾਤਮਾ ਸੰਸਾਰ ਸੰਗੇ ਜੀ ਇੱਕ ਬੁੜੇ ਨੂੰ ਪ੍ਰੇਮ ਕਰਕੇ ਆਪਣੇ ਪੋਤਰੇ ਨੂੰ ਪਿਆਰ ਦੇ ਨਾਲ ਕਹਿਣ ਲੱਗਾ ਬਾਹਰ 'ਚ ਬੈਠਾ ਕਿ ਆ ਮੇਰੇ ਪੋਤਰਿਆ। ਉਹ ਧੱਕਾ ਦੇ ਕੇ ਅੱਗੇ ਲੰਘ ਗਿਆ ਤੇ ਜੋ ਅੱਗੇ ਲੰਘ ਗਿਆ ਤੇ ਉਹਦੇ ਬੁੜੇ ਦੇ ਸੱਟ ਵੱਜੀ, ਗੋਡੇ ਰਗੜੇ ਗਏ ਤੇ ਗਾਲਾਂ ਕੱਢੀ ਜਾਵੇ ਬੁੜੇ ਨੂੰ, ਮੁੰਡੇ ਨੂੰ ਬੈਠਾ। ਜੋ ਗਾਲਾਂ ਕੱਢੇ, ਇੱਕ ਸਾਧੂ ਸੀ, ਉਹ ਭਿੱਖਿਆ ਮੰਗਣ ਵਾਸਤੇ ਆਇਆ, ਕਹਿਣ ਲੱਗੇ ਬਾਬਾ ਗਾਲਾਂ ਕਿਉਂ ਕੱਢਦਾ? ਕਹਿੰਦਾ ਮੇਰਾ ਪੋਤਰਾ ਮੈਨੂੰ ਧੱਕਾ ਦੇ ਕੇ ਸਿੱਟ ਗਿਆ, ਮੇਰੇ ਰਗੜਾਂ ਵੱਜੀਆਂ। ਕਹਿਣ ਲੱਗਾ ਚੰਗਾ ਬਾਬਾ ਚੱਲ ਤੈਨੂੰ ਧਰਮਸ਼ਾਲੇ ਬਿਠਾ ਦਈਏ, ਉੱਥੇ ਪ੍ਰਸ਼ਾਦਾ ਤੈਨੂੰ ਦੇ ਦਿਆ ਕਰਾਂਗੇ, ਭਜਨ ਕਰਿਆ ਕਰੀਂ। ਕਹਿੰਦਾ ਓਏ ਸਾਧਾ ਆਪ ਤਾਂ ਉਜੜਿਆ, ਮੈਨੂੰ ਵੀ ਉਜਾੜਨਾ, ਮੇਰੇ ਪੋਤੇ ਆ, ਚਾਹੇ ਮੈਨੂੰ ਕੁੱਟਦੇ ਆ ਮਾਰਦੇ ਆ, ਕੀ ਹੋ ਗਿਆ ਤਾਂ ਮਗਰੋਂ ਇਸ ਤਰ੍ਹਾਂ ਹੋ ਗਿਆ। ਇਸ ਪ੍ਰਕਾਰ ਦੀ ਹਾਲਤ ਹੈ। ਮਹਾਰਾਜ ਕਹਿੰਦੇ ਆ ਸਿਰ ਤੇ ਖਾਕ ਛਾਣਦੇ ਆ ਸਿਰ ਦੇ ਉੱਤੇ, ਤੇ ਕਿਹਾ ਮੰਨਦੇ ਨਹੀਂ, ਜਿਨ੍ਹਾਂ ਦੇ ਨਾਲ ਮਨ ਤੇ ਤਨ ਜਾਲਿਆ ਫੇਰ ਵੀ ਮੋਹ ਨਹੀਂ ਛੱਡਦਾ ਹੈ।
ਸ੍ਰੀ ਰਾਮ ਰੰਗ ਅਪਾਰ ਪੂਰਨ।
ਸ੍ਰੀ ਸਿਰੋਮਣੀ ਜੋ ਰਾਮ ਪਰਮੇਸ਼ਰ ਰਮਿਆ ਹੋਇਆ ਰਮੰਤੀ ਰਾਮਾ ਰੰਗ ਆਨੰਦ ਸਰੂਪ ਹੈ, ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ, ਪੂਰਨ ਸਾਰਿਆਂ ਥਾਵਾਂ 'ਚ ਵਿਆਪਕ ਹੈ,
ਨਹਿ ਨਿਮਖ ਮਨ ਮਹਿ ਬੂਠਿਆ।
ਸਾਰਿਆਂ ਦੀ ਪੇਟਾਂ ਦੀ ਪੂਰਤੀ ਕਰਨ ਵਾਲਾ, ਅੱਖ ਦੇ ਖੋਲਣ ਵਿੱਚ ਜਿੰਨਾ ਚਿਰ ਵੀ ਹੈ ਪੁਰਖ ਤੇਰੇ ਮਨ 'ਚ ਉੱਠਿਆ ਵਸਿਆ ਨਹੀਂ ਹੈ ਉਹ।
ਬਿਨਵੰਤ ਨਾਨਕ ਕੋਟ ਕਾਗਰ।
ਸ੍ਰੀ Guru_Nanak_Dev ਜੀ ਬੇਨਤੀ ਪੂਰਵਕ ਕਹਿੰਦੇ ਹਨ, ਹੇ ਭਾਈ ਇਹ ਸਰੀਰ ਜਿਹੜਾ ਹੈ ਇਹ ਕਾਗਜ਼ਾਂ ਦਾ ਕੋਟ ਹੈ, ਕਾਗਜ਼ਾਂ ਦਾ ਕਿਲ੍ਹਾ ਬਣਾਇਆ ਹੋਇਆ ਸਮਝ ਲਾ।
ਬਿਨਸ ਬਾਰ ਨਾ ਝੂਠਿਆ।
ਜਦੋਂ ਕਿਤੇ ਬੱਦਲਾਂ ਦੀ ਬੂੰਦ ਪਵੇ ਤੇ ਨਾਲ ਹਵਾ ਚੱਲ ਪਵੇ, ਕਾਗਜ਼ਾਂ ਦਾ ਕੋਟ ਨਾਨੀ ਸੀ ਬੂੰਦ ਪਵਨ ਪਦ ਖੋਵੈ, ਜਨਮ ਮਰੈ ਖਿੰਤਾਈ। ਝੱਟ ਹੀ ਛੋਟੀ ਜਿਹੀ ਬੂੰਦ ਪੈ ਜੇ ਉਹ ਕਾਗਜ਼ਾਂ ਦੇ ਕੋਟ ਦੀ ਇੱਜ਼ਤ ਗੁਆ ਜਾਂਦੀ, ਰੰਗ ਰੁੰਗ ਸਭ ਉੱਡ ਜਾਂਦੇ ਐ ਤੇ ਹਵਾ ਦੇ ਨਾਲ ਉਹ ਕਾਗਜ਼ ਵੀ ਸਾਰੇ ਟੁੱਟ ਜਾਂਦੇ ਹੈ। ਇਸੇ ਪ੍ਰਕਾਰ
ਬਿਨਸ ਬਾਰ ਨਾ ਝੂਠਿਆ।
ਜਦੋਂ ਰੋਗ ਰੂਪੀ ਬੂੰਦ ਪਈ ਤੇ ਕਾਰ ਰੂਪੀ ਹਵਾ ਚੱਲੀ, ਹੇ ਝੂਠਿਆ ਦੇਹ ਨੂੰ ਆਪਣੀ ਮੰਨੀ ਬੈਠਾ, ਇਹ ਨਾਸ ਹੁੰਦੀ ਨੂੰ ਢੇਰ ਨਹੀਂ ਲੱਗਣਾ, ਝੱਟ ਹੀ ਨਾਸ, ਕਿਸੇ ਦਾ ਹਿੜਕੀ ਨਾਲ ਪ੍ਰਾਣ ਨਿਕਲ ਗਏ, ਕਿਸੇ ਦੇ ਨਮੂਨੀਏ ਨਾਲ ਸਮਾਪਤੀ ਹੋ ਗਈ, ਕਿਸੇ ਦਾ ਹਾਰਟ ਫੇਲ ਹੋ ਗਿਆ, ਕਹਿੰਦੇ ਊਂ ਹੀ ਮਰ ਗਿਆ। ਇਉਂ ਢੇਰ ਨਹੀਂ ਲੱਗਣੀ, ਹੇ ਝੂਠਿਆ ਦੇਹ ਨੂੰ ਆਪਣਾ ਆਪ ਮੰਨੀ ਬੈਠਾ, ਨਾਸ ਹੁੰਦੀ ਨੂੰ ਕਿਉਂ ਇਹਦੇ 'ਚ ਮੋਹ ਲਾਇਆ ਹੈ।
ਚਰਨ ਕਮਲ ਸਰਣਾਏ।
ਇੱਕ ਉਪਾਅ ਹੈ, ਮਹਾਰਾਜ ਸਾਹਿਬ ਜੀ ਫਰਮਾਉਂਦੇ ਹਨ, ਹੇ ਅਕਾਲ ਪੁਰਖ, ਆਪ ਦੇ ਚਰਨਾਂ ਕਮਲਾਂ ਦੀ ਸ਼ਰਨ ਹਾਂ।
ਨਾਨਕ ਆਇਆ
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ ਜੋ ਕੋਈ ਮਹਾਰਾਜ ਦੇ ਚਰਨਾਂ ਕਮਲਾਂ ਦੀ ਸ਼ਰਨ ਵਿੱਚ ਆ ਗਿਆ ਹੈ,
ਦੁੱਤਰ ਭੈ ਸੰਸਾਰ।
ਦੁੱਤਰ ਕਠਨ ਹੈ ਤਰਨਾ ਇਹ ਸੰਸਾਰ ਦਾ, ਇਹ ਜੰਮਣ ਮਰਨ ਦਾ ਭੈ ਹੈ ਬੜਾ ਭਾਰੀ ਪਰਵਲ।
ਪ੍ਰਭ ਆਪ ਤਰਾਇਆ।
ਉਹਨਾਂ ਨੂੰ ਵਾਹਿਗੁਰੂ ਨੇ ਆਪ ਕਿਰਪਾ ਕਰਕੇ ਨਾਮ ਦੇ ਜਹਾਜ਼ ਤੇ ਚਾੜ੍ਹ ਕੇ ਤਰਾ ਦਿੱਤਾ ਹੈ।
ਮਿਲ ਸਾਧ ਸੰਗੇ ਭਜੇ ਸ੍ਰੀ ਧਰ।
ਜਿਨ੍ਹਾਂ ਨੂੰ ਸਾਧ ਸੰਗਤ ਦੇ ਵਿੱਚ ਮਿਲ ਕਰਕੇ ਸ੍ਰੀ ਲక్ష్ਮੀ ਨੂੰ ਧਾਰਨ ਵਾਲੇ, ਸ੍ਰੀ ਸੋਭਾ ਨੂੰ ਧਾਰਨ ਵਾਲੇ, ਸਿਰੋਮਣੀ ਸਾਰਿਆਂ ਦਾ ਧਾਰ ਆਸਰਾ ਰੂਪ ਜਿਨ੍ਹਾਂ ਨੂੰ ਭਜਨ ਕੀਤਾ ਹੈ,
ਕਰ ਅੰਗ ਪ੍ਰਭ ਜੀ ਤਾਰਿਆ।
ਉਹਨਾਂ ਦਾ ਅੰਗ ਪੱਖ ਕਰਕੇ ਸੱਚੇ ਪਾਤਸ਼ਾਹ ਜੀ ਨੂੰ ਪ੍ਰੇਮ ਕਰਕੇ ਉਹਨਾਂ ਨੂੰ ਤਾਰ ਲਿਆ, ਸੰਸਾਰ ਤੋਂ ਬਖਸ਼ਿਸ਼ ਕੀਤੀ ਹੈ।
ਹਰ ਮਾਨ ਲੀਏ ਨਾਮ ਦੀਏ,
ਹਰੀ ਨੂੰ ਪਿਆਰੇ ਮੰਨ ਲਏ ਹਨ ਆਪਦੇ ਪਿਆਰੇ ਸ਼ਰਧਾਲੂ ਜਾਣ ਕੇ ਨਾਮ ਦੀ ਦਾਤ ਉਹਨਾਂ ਨੂੰ ਦੇ ਦਿੱਤੀ ਹੈ।
ਅਵਰ ਕਛ ਨਾ ਵਿਚਾਰਿਆ।
ਉਹਨਾਂ ਦੇ ਕੋਈ ਸੰਚਿਤ ਕਰਮ, ਕਿਰੇਮਾਨ ਕਰਮ, ਪ੍ਰਾਰਬਧ ਰੂਪ ਕਰਮ, ਹੋਰ ਕੋਈ ਵਿਚਾਰ ਨਹੀਂ ਕੀਤੀ, ਮਹਾਰਾਜ ਨੂੰ ਬਖਸ਼ ਲਏ ਸੀ, ਕਿਰਪਾ ਕੀਤੀ।
ਗੁਣ ਨਿਧਾਨ ਅਪਾਰ ਠਾਕੁਰ,
ਇਉਂ ਸਾਧ ਸੰਗਤ ਜੋ ਗੁਣਾਂ ਦਾ ਖਜ਼ਾਨਾ ਪਰਮੇਸ਼ਰ ਹੈ, ਜੋ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ ਅਤੇ ਠਾਕੁਰ ਸਾਰਿਆਂ ਦਾ ਸੁਆਮੀ, ਉਤਪਤੀ ਪਾਲਣਾ ਲੈਤਾ ਕਰਨ ਵਾਲਾ ਹੈ।
ਮਨ ਲੋੜੀਂਦਾ ਪਾਇਆ।
ਉਹ ਮੰਨਦੇ ਜਿਸ ਨੂੰ ਲੋੜੀਂਦਾ ਚਾਹੁੰਦੇ ਸੀ ਉਹ ਪਰਮੇਸ਼ਰ ਪਾ ਲਿਆ ਹੈ।
ਬਿਨਵੰਤ ਨਾਨਕ ਸਦਾ ਤ੍ਰਿਪਤੇ,
ਬੇਨਤੀ ਪੂਰਵਕ ਗੁਰੂ ਸਾਹਿਬ ਜੀ ਕਹਿੰਦੇ ਨੇ ਸਦਾ ਵਾਸਤੇ ਭਾਈ ਉਹਨਾਂ ਚਿੱਤ ਤ੍ਰਿਪਤ ਹੋ ਗਏ, ਰੱਜ ਗਏ ਹਨ। ਲੋਕ ਪਰਲੋਕ ਦੇ ਪਦਾਰਥਾਂ ਵੱਲੋਂ ਪੂਰੀ ਰੱਜ ਆ ਗਿਆ ਉਹਨਾਂ ਨੂੰ।
ਹਰ ਨਾਮ ਭੋਜਨ ਖਾਇਆ।
ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਰੂਪੀ ਭੋਜਨ ਨੂੰ ਖਾਣਾ ਕੀਤਾ, ਸਭ ਰਸ ਮਿੱਠੇ ਮੰਨਿਆ, ਸੁਣਿਆ ਸਾਲੋਣੇ ਖੜ ਤੁਲਸੀ ਮੁਖ ਬੋਲਣਾ ਮਾਰਨ ਨਾਦ ਕੀਏ। ਜਿਹੜਾ ਮੰਨਣ ਕਰਨਾ ਇਹ ਸਾਰੇ ਮਿੱਠੇ ਰਸ ਹੈ, ਜਿਹੜਾ ਸਰਵਣ ਕਰਨਾ ਇਹ ਸਲੂਣੇ ਰਸ ਹੈ। ਇਸ ਪ੍ਰਕਾਰ 36 ਪ੍ਰਕਾਰ ਦੇ ਭੋਜਨ, ਇੱਕ ਜਿਹੜਾ ਪਰਮੇਸ਼ਰ ਦਾ Simran ਭਜਨ ਕਰਨਾ ਹੈ, ਇਹ ਜਿਨ੍ਹਾਂ ਤੇ ਨਜ਼ਰ ਕਰਦੇ ਇਸ ਪ੍ਰਕਾਰ ਪਰਮੇਸ਼ਰ ਦੇ ਨਾਮ ਰੂਪੀ ਭੋਜਨ ਨੂੰ ਖਾਧਾ ਹੈ, ਉਹ ਸਦਾ ਵਾਸਤੇ ਰੱਜੇ, ਉਹਨਾਂ ਨੂੰ ਕਦੇ ਕਿਸੇ ਪ੍ਰਕਾਰ ਦੇ ਦੁਨੀਆ ਤ੍ਰਿਸ਼ਨਾ ਦੀ ਭੁੱਖ ਨਹੀਂ ਰਹਿੰਦੀ। ਇਸ ਤਰ੍ਹਾਂ ਬਖਸ਼ਿਸ਼ ਕੀਤੀ ਹੈ। ਲਓ ਇੱਥੋਂ ਅੱਗੇ ਹੁਣ ਜੈਤਸਰੀ ਦੀ ਵਾਰ ਚੱਲੇਗੀ, ਉਹ ਅੰਮ੍ਰਿਤ ਵੇਲੇ ਕਥਾ ਹੋਵੇਗੀ, ਕਿਉਂਕਿ ਮੱਧ ਦੀ ਕਥਾ ਸਵੇਰੇ ਹੋਣੀ ਹੈ। ਸਵੇਰੇ ਅਖੰਡ ਪਾਠਾਂ ਦੇ ਪਹਿਲਾਂ ਭੋਗ ਪੈਣਗੇ, ਫਿਰ ਗੁਰੂ ਮਹਾਰਾਜ ਸਾਹਿਬ ਜੀ ਦਾ ਇਹ ਜੈਤਸਰੀ ਦੀ ਵਾਰ ਇੱਥੇ ਆ ਕੇ ਅਰਦਾਸ ਕਰੀਦੀ ਹੈ, ਮੱਧ ਦੀ ਕਥਾ ਦੀ ਵੀ ਅਤੇ ਅਖੰਡ ਪਾਠ ਦੀ ਵੀ। ਇਸ ਪ੍ਰਕਾਰ ਮੱਧ ਦਾ ਕੱਲ੍ਹ ਨੂੰ ਸਾਧ ਸੰਗਤ ਜੀ ਆਰੰਭ ਹੋਵੇਗਾ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਣ ਨਿਧਾਨ ਅਪਾਰ ਠਾਕੁਰ, ਮਨ ਸਾਹਿਬ ਜੀਓ।
ਮਨ ਲੋੜੀਂਦਾ।